ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਨੂੰ ਲੈ ਕੇ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅਰਦਾਸ ਕਰਨ ਵਜੋਂ ਨਤਮਸਤਕ ਹੋਣ ਦੇ ਲਈ ਪਹੁੰਚੇ। ਇਸ ਮੌਕੇ ਤੇ ਜਿੱਥੇ ਉਹਨਾਂ ਦੇ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵਿਧਾਨ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਸਮੁੱਚੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਨਤਮਸਤਕ ਹੋਏ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰਾਨਾ ਵੀ ਕੀਤਾ ਗਿਆ। ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਅਰਵਿੰਦ ਕੇਜਰੀਵਾਲ ਅੱਜ ਜੇਲ੍ਹ ਚੋਂ ਰਿਹਾ ਹੋਣਗੇ ਅਤੇ ਉਹ ਸਾਰੇ ਹੁਣੇ ਦਿੱਲੀ ਦੇ ਲਈ ਚਾਲੇ ਪਾ ਰਹੇ ਹਨ।
ਅੱਜ ਸਾਡੇ ਆਮ ਆਦਮੀ ਪਾਰਟੀ ਦੇ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਦੇ ਸਾਰੇ ਪਰਿਵਾਰ ਵੱਲੋਂ, ਸਾਰੇ ਸਾਥੀਆਂ ਵੱਲੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਤੇ ਸ਼ੁਕਰਾਨਾ ਵੀ ਕੀਤਾ ਗਿਆ। ਸਾਡੇ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਕੱਲ ਜ਼ਮਾਨਤ ਮਿਲੀ ਹੈ, ਉਸ ਦੇ ਸੰਦਰਭ 'ਚ ਹੁਣ ਤੱਕ ਇਹ ਸਾਰੀ ਸਾਡੀ ਪਾਰਟੀ ਹੈ ਜਿਹੜੀ ਪਿਛਲੇ 10-11 ਸਾਲਾਂ ਦੇ ਵਿੱਚ ਇਹ ਸਭ ਕੁਝ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਚੱਲ ਰਿਹਾ ਤੇ ਉਹਨਾਂ ਦੀ ਕਿਰਪਾ ਦੇ ਸਦਕਾ ਹੀ 10 ਸਾਲਾਂ ਦੇ ਵਿੱਚ 2 ਸੂਬਿਆਂ 'ਚ ਸਰਕਾਰ ਹੈ ਤੇ 4 ਸੂਬਿਆਂ ਦੇ ਵਿੱਚ MLA ਨੇ, MP ਨੇ ਤੇ ਸਭ ਤੋਂ ਜਲਦੀ ਬਣਨ ਵਾਲੀ ਰਾਸ਼ਟਰੀ ਪਾਰਟੀ ਹੈ। ਤੇ ਉਸੇ ਸੰਦਰਭ ਦੇ ਵਿੱਚ ਅੱਜ ਅਸੀਂ ਸਾਰਿਆਂ ਨੇ ਇੱਕ ਸਾਂਝੀ ਅਰਦਾਸ ਕੀਤੀ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਚੜ੍ਹਦੀ ਕਲਾ ਦੇ ਲਈ, ਉਹਨਾਂ ਦੀ ਤੰਦਰੁਸਤੀ ਦੇ ਲਈ ਤੇ ਉਹ ਕਿ ਉਹ ਜਲਦ ਤੋਂ ਜਲਦ ਬਾਹਰ ਆਣ। ਹਾਲਾਂਕਿ BJP ਸਾਰੀਆਂ ਹੱਦਾਂ ਪਾਰ ਕਰਕੇ ਅੱਜ ਤੱਕ ਜੋ ਇਸ ਦੇਸ਼ ਦੇ ਲੀਗਲ ਹਿਸਟਰੀ 'ਚ ਕਦੀ ਨਹੀਂ ਹੋਇਆ, ਇੱਕ ਸ਼ਖਸ ਨੂੰ ਕੋਰਟ ਨੇ ਜ਼ਮਾਨਤ ਦਿੱਤੀ ਹੈ, ਉਹ ਆਰਡਰ ਆ ਚੁੱਕਿਆ, ਮੈਂ ਖੁਦ ਉਹ ਆਰਡਰ ਪੜ੍ਹਿਆ, ਉਸ ਦੇ ਵਿੱਚ ਕੋਰਟ ਨੇ ਸਾਫ਼ ਲਿਖਿਆ ਹੈ, ਕਲੀਅਰਲੀ ਲਿਖਿਆ ਕਿ ED ਜਿਵੇਂ ਕਿਸੇ ਨਾਲ ਜੈਲਸੀ ਕੱਢਣੀ ਹੋਵੇ ਇਸ ਤਰੀਕੇ ਨਾਲ ਵਰਤਾਵ ਕਰ ਰਹੀ ਹੈ, ਵਿਦਆਊਟ ਐਵੀਡੈਂਸ ਉਹ ਅਰਵਿੰਦ ਕੇਜਰੀਵਾਲ ਨੂੰ ਫਰੇਮ ਕਰ ਰਹੇ ਨੇ ਤੇ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ ਹੈ, ਉਹਨੇ ਜ਼ਮਾਨਤ ਦਿੱਤੀ ਹੈ। ਉਸ ਦੇ ਖਿਲਾਫ ਛੁੱਟੀਆਂ ਦੇ ਵਿੱਚ ਖੜੇ ਪੈਰ, ਕਾਸ਼ ਇਹੀ ਜਿਹੜੀ ਇੰਨੀ ਜੇ ਤੁਸੀਂ ਕਹਿ ਸਕਦੇ ਹੋ ਫੁਰਤੀਲਾਪਣ ਅਗਰ BJP ਦੀ ਸਰਕਾਰ, ਜਿਵੇਂ ਹੋਰ ਸਾਰੇ ਮਸਲੇ ਹੈ, ਨੀਟ ਦਾ ਮਸਲਾ ਹੈ, ਬਹੁਤ ਸਾਰੇ ਮਸਲੇ ਹੈ ਦੇਸ਼ ਦੇ, ਜੇ ਉਹ ਦਿਖਾਵੇ ਕੋਰਟਾਂ ਦੇ ਵਿੱਚ ਤਾਂ ਕਿੰਨਾ ਭਲਾ ਹੋ ਜਾਵੇ। ਪਰ ਇਹ ਸਾਫ਼ ਦੱਸਦਾ ਕਿ ਨਰਿੰਦਰ ਮੋਦੀ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਵੀ ਅਰਵਿੰਦ ਕੇਜਰੀਵਾਲ ਤੋਂ ਜਿੰਨਾ